ਗਰਮੀ ਬਹੁਤ ਹੈ, ਬਿਜਲੀ ਦੀ ਜਿਹੜੀ ਪ੍ਰੋਬਲਮ ਹੈ ਉਹ ਤਾਂ ਸਾਰੇ ਕਿਤੇ ਹੀ ਆ, ਹਰ ਤੀਜੇ ਮੁਹੱਲੇ ਦੇ ਵਿੱਚ ਟਰਾਂਸਫਾਰਮ ਸੜਿਆ ਹੋਇਆ। ਪਰ ਜੇ ਇੱਦਾਂ ਦੀ ਕੋਈ ਸਮੱਸਿਆ ਸਿਹਤ ਮੰਤਰੀ ਦੇ ਸ਼ਹਿਰ 'ਚ ਆ ਜੇ, ਜਾਂ ਫਿਰ ਉਦੋਂ ਵੀ ਵੱਡੀ ਗੱਲ ਕਿ ਰਜਿੰਦਰਾ ਕਾਲਜ, Rajindra Hospital ਵਰਗੀ ਜਗ੍ਹਾ 'ਤੇ ਆ ਜੇ ਅਤੇ ਡਾਕਟਰਸ ਨੂੰ ਬੈਟਰੀਆਂ ਨਾਲ ਆਪਦੇ ਕੰਮ ਕਰਨੇ ਪੈਣ, ਆਪਰੇਟ ਕਰਨੇ ਪੈਣ, ਫਿਰ ਇਹ ਤਾਂ ਹੋਰ ਵੀ ਵੱਡੀ ਸਮੱਸਿਆ ਬਣ ਜਾਂਦੀ ਹੈ। ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਇਹ ਸੁਖਮ ਸਰ, ਗੱਲ ਇਹ ਆ ਕਿ ਦੇਖੋ, ਇਹ ਕੋਈ ਇੱਕ ਜਗ੍ਹਾ ਦੀ ਪ੍ਰੋਬਲਮ ਨਹੀਂ।
ਜੀ।
ਉਸੇ ਸ਼ਹਿਰ ਦੀ ਸਾਡੀ ਭੈਣ ਇੱਕ ਵਕੀਲ ਆ, ਉਹ ਕਿਤੇ ਗਈ ਹੋਣੀ ਆ ਕੋਰਟ ਦੇ ਵਿੱਚ, ਉਹ ਕਹਿੰਦੀ ਸੀ ਅੱਜ ਕਿ ਉੱਥੇ ਕਚਹਿਰੀ 'ਚ ਵੀ ਲਾਈਟ ਹੈ ਨਹੀਂ ਉਸੇ ਸ਼ਹਿਰ 'ਚ। ਹੁਣ ਤੁਸੀਂ ਵੇਖੋ ਕਿ ਰਜਿੰਦਰਾ ਹਸਪਤਾਲ ਹੈ ਜਿਹੜਾ, ਉੱਥੇ ਕਿੰਨੇ ਲੋਕ ਦਾਖਲ ਹੁੰਦੇ ਆ, ਕਿੰਨੇ ਗਾਂਹ ਤਿਮਾਰਦਾਰ ਹੁੰਦੇ ਆ, ਕਿੰਨੇ ਡਾਕਟਰ ਵੀ ਤਾਂ ਇਨਸਾਨ ਹੀ ਗਿਣੋ ਨਾ, ਜਿਹੜੇ ਉੱਥੇ ਵਿਚਾਰੇ ਮਤਲਬ ਕਿ ਸਰਵ ਕਰਦੇ ਆ, ਸਰਵਿਸ ਦੇ ਵਿੱਚ ਆ, ਛੋਟੇ ਆ ਜਾਂ ਟ੍ਰੇਨੀ ਆ, ਉਹ ਵੀ ਤਾਂ ਲੋਕਾਂ 'ਚੋਂ ਹੀ ਆ ਨਾ।
ਜੀ। ਬਿਲਕੁਲ ਬਿਲਕੁਲ। ਜੀ।
ਤੇ ਲਾਈਟ, ਇਹ ਪਰਸੋਂ ਜਾਂ ਪਰਸੋਂ ਚੌਥ ਦੀ ਗੱਲ ਆ ਕਿ ਉੱਥੇ ਲਾਈਟ ਚਲੇ ਗਈ, 3 ਘੰਟੇ ਲਾਈਟ ਨਹੀਂ ਆਈ ਤਾਂ ਕੁਝ ਵੀਡੀਓਜ਼ ਬਣ ਗਈਆਂ।
ਹੂੰ। ਜੀ। ਹੂੰ।
ਇੱਕ ਥਾਂ ਤੇ ਤੇ ਇਹ ਵੀ ਦਾਅਵਾ ਕੀਤਾ ਗਿਆ, ਸਾਡੇ ਵੱਡੇ ਭਰਾ ਨੇ ਅਕੀਦਾ ਸਾਹਿਬ, ਉਹਨਾਂ ਦੀ ਰਿਪੋਰਟ ਮੈਂ ਪੜ੍ਹਦਾ ਪਿਆ ਸਾਂ, ਅਕੀਦਾ ਸਾਹਿਬ ਨੇ ਤੇ ਇੱਥੋਂ ਤੱਕ ਕਿਹਾ ਕਿ ਬਈ ਜਨੇਪਾ ਵੀ ਜਿਹੜਾ ਟਾਰਚਾਂ ਦੀ ਰੋਸ਼ਨੀ 'ਚ ਹੋਇਆ। ਦੇਖੋ, ਇੱਕ ਨੇ ਕਿਹਾ ਕਿ ਮੇਰੇ ਬਾਪ ਦੇ ਡੇਲੇ 'ਚ ਕੋਈ ਨੁਕਸ ਸੀ, ਉਹਦਾ ਚੈੱਕਅਪ ਵੀ ਜਿਹੜਾ ਬੈਟਰੀਆਂ ਜਗਾ ਕੇ ਹੋਇਆ।
ਹੂੰ। ਦੱਸੋ।
ਮਤਲਬ ਕਿ ਅੱਖ ਦਾ ਇਲਾਜ ਵੀ ਯਾਰ ਹਨੇਰੇ 'ਚ ਇਸ ਤਰ੍ਹਾਂ।
ਹੂੰ।
ਤੇ ਯਾਨੀ ਇਹ ਸਾਰੀਆਂ ਗੱਲਾਂ ਉੱਥੇ ਜਿਹੜੀਆਂ ਨੇ ਉਹ ਵਾਪਰੀਆਂ।
ਹੂੰ।
ਫਿਰ ਕਿਉਂਕਿ ਹੁਣ ਉਹ ਜਿਹੜਾ ਸ਼ਹਿਰ ਆ, ਪੰਨੂ ਸਾਹਿਬ ਵੀ ਉੱਥੋਂ ਦੇ ਆ, ਡਾਕਟਰ ਬਲਵੀਰ ਸਾਹਿਬ ਵੀ ਉੱਥੋਂ ਦੇ ਆ, ਸਿਹਤ ਮੰਤਰੀ ਮਾਨ ਸਾਹਿਬ ਵੀ ਉੱਥੋਂ ਦੇ ਆ, ਇਹ ਤੇ ਸਾਰੇ ਸਾਹਿਬ ਉੱਥੋਂ ਦੇ ਨੇ।
ਜੀ। ਹੂੰ। ਜੀ।
ਤੇ ਇਹਨਾਂ ਸਾਹਿਬਾਂ ਦੇ ਸ਼ਹਿਰ ਦੇ ਵਿੱਚ, ਬਾਗਾਂ ਦੇ ਸ਼ਹਿਰ ਦੇ ਵਿੱਚ, ਰਾਗਾਂ ਦੇ ਸ਼ਹਿਰ ਦੇ ਵਿੱਚ ਰਜਿੰਦਰਾ ਹਸਪਤਾਲ 'ਚ ਲਾਈਟ ਹੈ ਨਹੀਂ ਗੀ। ਅੱਛਾ, ਇਹਨਾਂ ਨੇ ਮੀਟਿੰਗ ਸੱਦੀ।
ਹੂੰ।
ਮੀਟਿੰਗ ਸੱਦ ਕੇ ਡਾਕਟਰ ਬਲਵੀਰ ਜੀ ਨੇ ਆਖਿਆ ਕਿ ਸਾਰਾ ਕੁਝ ਹੱਲ ਕਰ ਦਿਆਂਗੇ, ਸਪੈਸ਼ਲ ਲਾਈਨ ਪਾ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ। ਚਲੋ, ਐਕਸ਼ਨ ਮੋਡ 'ਚ ਨਜ਼ਰ ਆਈ ਸਰਕਾਰ। ਅਗਲੀ ਰਾਤ ਫਿਰ ਲਾਈਟ ਹੈ ਨਹੀਂ। ਅੱਜ ਫੇਰ ਖਬਰ ਲੱਗੀ ਪਈ ਆ ਕਿ ਉਹੀ ਹਾਲ ਆ,
ਜੀ।
ਮਤਲਬ ਕਿ ਉਹੀ ਸਾਰਾ ਕੁਝ ਆ।
ਬਸ ਮੀਟਿੰਗ ਸੱਦੀ ਗਈ ਤੇ ਉਹੀ ਕੁਛ ਹੋ ਗਿਆ ਬਸ ਜੀ।
ਹਾਂਜੀ, ਤਾਂ ਗੱਲ ਇਹ ਆ ਕਿ ਲਾਈਟ ਦਾ ਤਾਂ ਬਈ ਆਪਾਂ ਹੁਣ ਕੀ ਦਸੀਏ ਤੇ ਕੀ ਨਾ, ਕਿ ਲਾਈਟ ਦਾ ਇਹੀ ਹਾਲ ਰਹਿਣਾ ਹੈ।
ਜੀ।
ਤੁਸੀਂ ਆਉਣ ਵਾਲੇ ਸਮੇਂ 'ਚ ਵੇਖਿਓ ਕਿ ਜੇਕਰ ਸਾਡੀ ਇਸੇ ਤਰ੍ਹਾਂ ਡਿਮਾਂਡ ਵੱਧਦੀ ਰਹੀ, ਇਸੇ ਤਰ੍ਹਾਂ ਹੀ ਸਪਲਾਈ ਤੇ ਡਿਮਾਂਡ ਦਾ ਖੱਪਾ ਜਿਹੜਾ ਉਹ ਵਾਧਾ ਤੁਰਿਆ ਗਿਆ, ਇਹ ਲਾਈਟ ਹਰੇਕ ਥਾਂ ਤੇ ਜਾਇਆ ਕਰੇਗੀ, ਆਮ ਗੱਲਾਂ ਹੋ ਜਾਣੀਆਂ।
ਜੀ। ਆਮ ਗੱਲਾਂ ਹੋ ਜਾਣੀਆਂ ਫਿਰ ਇਹ।
ਪਰ ਜੋ ਰਜਿੰਦਰਾ ਹਸਪਤਾਲ 'ਚ ਹੋਇਆ ਸ਼ਰਮਨਾਕ ਆ, ਇਸ ਤਰ੍ਹਾਂ ਦੀ ਨੌਬਤ ਨਹੀਂ ਆਉਣੀ ਚਾਹੀਦੀ।
ਜੀ ਬਿਲਕੁਲ।
ਲਾਈਟ ਜਿਹੜੀ ਆ ਉਹ ਹੁਣ ਸ਼ਹਿਰਾਂ ਦੇ ਵਿੱਚ ਵੀ ਕੱਟ ਲੱਗਦੇ ਆ, ਉਹਦੇ ਪਿੰਡਾਂ 'ਚ ਵੀ ਲੱਗਦੇ ਆ, ਬੜੀਆਂ ਪਰੇਸ਼ਾਨੀਆਂ।
ਸਾਰੇ ਕਿਤੇ ਬੜੀਆਂ ਪਰੇਸ਼ਾਨੀਆਂ ਨੇ ਜੀ।
ਹੁਣ ਕੀ ਕਰੀਏ? ਮੈਂ ਤੇ ਆਪ ਰਾਤ ਹਵਾ ਚੰਗੀ ਚੱਲਦੀ ਸੀ, ਕੋਠੇ ਤੇ ਕੁਰਸੀ ਡਾਹ ਕੇ ਬੈਠਾ ਰਿਹਾ, ਜੋ ਦੇਖਾਂ ਵੀ ਮਾਨ ਸਾਹਿਬ ਲਾਈਟ ਕਦੋਂ ਕੁ ਛੱਡਣਗੇ, ਕਦੋਂ ਕੁ ਛੱਡਣਗੇ।
ਜੀ।
ਛੱਡਦਿਆਂ ਛੱਡਦਿਆਂ ਫਿਰ ਕਹਿ ਲਓ ਕਿ 10:30 ਹੋ ਗਏ ਸੀ ਰਾਤ।
ਹੂੰ।
ਫਿਰ ਉਦੋਂ ਬਾਅਦ ਮਾਨ ਸਾਹਿਬ ਨੇ ਕਿਰਪਾ ਕੀਤੀ ਤੇ ਮਾਨ ਸਾਹਿਬ ਦੀ ਬਿਜਲੀ ਆਈ।
ਜੀ।
ਸਾਰੇ ਤਿੰਨ ਬਿਜਲੀ ਬਿਜਲੀ ਕਹਿਣ, ਤੇ ਗੱਲ ਇਹ ਆ ਕਿ ਬਿਜਲੀ ਆਈ ਤੇ ਫਿਰ ਆਪਾਂ ਸ਼ੁਕਰ ਕਰਕੇ ਸੁੱਤੇ ਜੀ।
ਜੀ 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 ਮੰਨੂ ਜੀ, ਦੱਸ ਹੀ ਰਹੇ ਨੇ ਮਿੰਟੂ ਜੀ, ਡਿਲੀਵਰੀ ਵਗੈਰਾ ਵੀ ਜਾਂ ਕੋਈ ਅੱਖ ਦਾ ਆਪਰੇਟ, ਉਹ ਸਾਰੇ ਟਾਰਚ ਨਾਲ ਹੀ ਕੀਤੇ ਔਰ ਹੋਰ ਵੀ ਬੜੀਆਂ ਜਿਹੜਾ ਮਤਲਬ ਮਰੀਜ਼ਾਂ ਨੂੰ ਤਾਂ ਲੋੜ ਹੈ ਇੱਕ ਇੱਕ ਮਿੰਟ ਤੇ ਪੈਂਦੀ ਹੈ।
ਹਰਚਰਨ ਜੀ, ਉੱਥੇ ਦਾਅਵਾ ਕੀਤਾ ਗਿਆ ਕਿ 20 ਜਨਰੇਟਰ ਨੇ, ਤੇ ਮੈਨੂੰ ਲੱਗਦਾ 20 ਜਨਰੇਟਰਾਂ 'ਚ ਜਾਂ ਤਾਂ ਉਹ ਚੱਲਦੇ ਨਹੀਂ ਹੋਣੇ ਜਾਂ ਤੇਲ ਨਹੀਂ ਹੋਣਾ।
ਜੀ। ਤੇਲ ਨਹੀਂ ਹੋਣਾ, ਸਹੀ ਗੱਲ ਹੈ ਜੀ।
ਵੈਸੇ ਦਾਅਵਾ ਕੀਤਾ ਗਿਆ ਕਿ 20 ਜਨਰੇਟਰ ਨੇ, ਕਮਾਲ ਦੀ ਗੱਲ ਹੈ, ਤੇ ਉਹ ਕਿਉਂ ਨਹੀਂ ਚੱਲੇ ਬਈ?
ਹੂੰ। ਜੀ।
ਇਹਨਾਂ ਚੀਜ਼ਾਂ ਦਾ ਜਵਾਬ ਚਾਹੀਦਾ ਹੈ ਨਾ। ਇੱਥੇ ਬੁਰਾ ਹਾਲ ਆ। ਇੱਥੇ ਇੰਡੀਆ ਦੇ ਹਸਪਤਾਲ ਕੁਝ ਇਹੋ ਜਿਹੇ ਆ, ਮਰੀਜ਼ਾਂ ਦੇ ਨਾਲ ਬਰੋਬਰ ਕਈ ਵਾਰ ਕੁੱਤੇ ਆ ਕੇ ਪੈ ਜਾਂਦੇ ਨੇ ਅਵਾਰਾ। ਕਈ ਵਾਰ ਬਾਰਿਸ਼ ਦਾ ਪਾਣੀ ਜਿਹੜਾ ਹੁੰਦਾ ਉਹ ਅੰਦਰ ਚੜ੍ਹ ਜਾਂਦਾ ਵਾਰਡ ਦੇ ਵਿੱਚ, ਤੇ ਮਰੀਜ਼ ਜਿਹੜੇ ਆ ਉਹ ਆਪਣੇ ਆਪ ਨੂੰ ਬੈੱਡਾਂ ਤੇ ਐਂ ਬਿਠਾ ਲੈਂਦੇ ਆ ਕਿ ਕਦੋਂ ਪਾਣੀ ਲੱਥੇਗਾ, ਕਦੋਂ ਅਸੀਂ ਥੱਲੇ ਜਾਵਾਂਗੇ।
ਹੂੰ। ਜੀ, ਕੁੱਤਿਆਂ ਦੇ ਬਹਿਣ ਨੂੰ ਜਗ੍ਹਾ ਮਿਲ ਜਾਂਦੀ ਹੈ, ਬੰਦਿਆਂ ਨੂੰ ਕਈ ਵਾਰੀ ਮਿਲਦੀ ਨਹੀਂ।
ਇਹ ਵੀ ਹੈ ਜੀ, ਹੈ ਮਤਲਬ ਕਿ ਗੱਲ ਇਹ ਆ ਕਿ ਬਈ ਹੁਣ ਜੇ ਆਪਾਂ ਤਰੁੱਟੀਆਂ ਦੀ ਗੱਲ ਕਰੀਏ, ਤਰੁੱਟੀਆਂ ਆਪਾਂ ਸਾਰੇ ਹੀ ਲੱਭ ਲੈਂਦੇ ਹਾਂ, ਉਹਨਾਂ ਤਰੁੱਟੀਆਂ ਨੂੰ ਦੂਰ ਕਿਸ ਨੇ ਕਰਨਾ?
ਜੀ। ਕਿਸ ਨੇ ਕਰਨਾ ਹੈ, ਬਿਲਕੁਲ ਇਹ ਸਵਾਲ ਹੈ।
ਸਿਹਤ ਅਤੇ ਸਿੱਖਿਆ ਦੇ ਨਾਅਰੇ ਨਾਲ ਤੇ ਸਰਕਾਰ ਆਈ ਆ, ਤੇ ਜੇ ਸਿਹਤ ਦੇ ਖੇਤਰ ਦੇ ਵਿੱਚ ਇਸ ਤਰ੍ਹਾਂ ਦੀ ਨਾਕਾਮੀ ਆ ਤਾਂ ਡੈਫੀਨੇਟਲੀ ਸਰਕਾਰ ਉਹਦੇ ਵਾਸਤੇ ਜ਼ਿੰਮੇਵਾਰ ਤੇ ਜਵਾਬਦੇਹ ਹੋਣੀ ਚਾਹੀਦੀ ਹੈ।
ਜੀ। ਜੀ।